ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ ਵਧੀਆ ਜੀ। ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਦਾ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਆ।
ਠੀਕ ਹੈ ਬਾਈ।
ਭਗਤਾ ਭਾਈ ਕਾ ਸ਼ਹਿਰ ਆਪਣੇ ਨੇੜੇ ਪੈਂਦਾ, ਜ਼ਿਲ੍ਹਾ ਮੋਗਾ ਪੈਂਦਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ? ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਉਨਾਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਆ ਜੀ। ਇਹ ਇਹਨੂੰ ਹੋ ਗਈ ਚਾਰ ਮਹੀਨੇ ਸੂਈ ਨੂੰ।
ਕਦੋਂ ਸੂਈ ਆ ਬਾਈ? ਠੀਕ ਆ, ਬੱਚਾ ਹੈਗਾ ਬਾਈ?
ਨਹੀਂ, ਬੱਚਾ ਹੈ ਨਹੀਂ ਗਾ ਜੀ ਇਹਦਾ।
ਦੁੱਧ ਕਿੰਨਾ ਬਾਈ?
ਦਸ ਕਿਲੋ ਦੁੱਧ ਆਈ ਥੱਲੇ।
ਨੈਟ ਤਿਆਰ ਆ ਬਾਈ?
ਹਾਂਜੀ, ਨੈਟ ਤਿਆਰ ਆ।
ਕਿੰਨੇ ਟਾਈਮ ਚ ਹੋਈ ਸੀ ਘਰੇ? ਕਿੰਨੇ
ਅਸੀਂ ਇਹ ਚੋਈ ਹੈਗੀ, ਇਹ ਚਾਰ ਡੰਗ ਚੋਲੀ ਜੀ ਆਪਦੇ ਘਰੇ।
ਘਰੇ ਚਾਰ ਡੰਗ ਚੋ ਫੇਰ ਵੀਡੀਓ ਪਵਾਈ ਆ ਹੈ।
ਹਾਂਜੀ ਹਾਂਜੀ ਹਾਂਜੀ, ਫੇਰ ਵੀਡੀਓ ਪਾਈ ਹੈ।
ਠੀਕ ਆ, ਦਸ ਲੀਟਰ ਨੈਟ ਜਿਹੜਾ ਦੁੱਧ ਬਾਈ ਕਹਿੰਦਾ ਤਿਆਰ ਆ। ਆਰਡਰ ਕਮਾਲ ਦਾ, ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਹਣਾ। ਥਣ ਬਹੁਤ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ?
ਚੋਈ ਵਧੀਆ ਜੀ, ਪੂਰੀ ਵਧੀਆ ਸੀਲ ਆ ਪੂਰੀ, ਭਾਵੇਂ ਬੱਚੇ ਚੋਈ ਜਾਣੇ।
ਠੀਕ ਆ, ਖੋਲ ਲਾ ਬਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਕਮਾਲ ਆ, ਠੰਡੀ ਸੀਲ ਆ। ਬਾਈ ਕਹਿੰਦਾ ਚਾਹੇ ਜਵਾਕ ਚੋ ਲੈਣ, ਕੋਈ ਚੱਕਰ ਹੀ ਨਹੀਂ। ਤੇ ਮੁੱਲ ਕੀ ਆ ਬਾਈ ਇਹਦਾ ਫਿਰ?
ਇਹਦਾ ਮੁੱਲ ਸੈਂਤੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੀ?
ਹਾਂਜੀ, ਕੀਤਾ ਜਾਊਗਾ ਜੀ।
ਠੀਕ ਆ, ਸੈਂਤੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆ ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਚੰਗਾ, ਥਣ ਚੰਗਾ, ਚੰਗੀ ਆ ਬੜ ਸੁਨੱਖੀ ਆ ਬਾਈ, ਦੁੱਧ ਵੀ ਚੰਗਾ ਦੱਸਿਆ ਬਾਈ ਨੇ। ਮੋੜ ਲਿਆ ਬਾਈ। ਬਾਕੀ ਬਾਈ ਕੋਲੇ ਬਾਈ ਗੱਡੀ ਆਪਦੀ ਆ, ਕਿਰਾਇਆ ਜਿਹੜਾ ਬਾਈ ਵਿੱਚੋਂ ਲੈਸ ਕਰ ਦੂਗਾ।
ਹਾਂਜੀ
ਪਹੁੰਚ ਬਾਈ, ਰੇਟ ਘੱਟ ਲੈ ਲਿਓ ਬਾਈ ਕਿਰਾਏ ਦਾ, ਚੰਗਾ।
ਹਾਂਜੀ ਹਾਂਜੀ, ਉਹ ਕਰ ਲਾਂਗੇ, ਅੱਗੇ ਵੀ ਕਰ ਲਈਦੀ ਹੈ ਜੀ ਇਹ ਤਾਂ।
ਠੀਕ ਆ।
ਹਾਂਜੀ
ਹੂੰ ਤੇ ਥਣ ਬੜਾ ਚੰਗਾ ਬਾਈ, ਤੇ ਕੱਲਾ ਕੱਲਾ ਥਣ।
ਹਾਂਜੀ, ਸੀਲ ਆ, ਬਾਕੀ ਨਿਆਣਾ ਪਾ ਕੇ ਤੁਹਾਨੂੰ ਵਿਖਾ ਦਿੰਨੇ ਆਗੇ।
ਹੂੰ
ਦੋਨੇ ਗਾਈਆਂ ਹੀ ਆਪਣੀਆਂ ਸੀਲ ਆਈਆਂ, ਭਾਵੇਂ ਜਵਾਕ ਇਹਨਾਂ ਨੂੰ ਉਹ ਬਾਹ ਦਿਓ ਥੱਲੇ ਚੋਣ, ਐ ਨਹੀਂ ਕੋਈ ਡੱਕਾ ਕੋਈ ਨਾ, ਜਮਾ ਹੀ ਨਹੀਂ ਜੀ ਭੋਰਾ ਵੀ।
ਠੀਕ ਆ। ਹੂੰ ਠੀਕ ਆ, ਐ ਨੀ ਡਿੱਕਾ ਹੈਗਾ ਕੋਈ। ਹੂੰ ਲੈ ਬਾਈ ਮੌ ਇਹਨਾਂ ਨਿਆਣਾ ਪਾ ਲਾ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਤੇ ਜਵਾਕ ਬਿਠਾ ਦਿਆਂਗੇ ਥੱਲੇ, ਤੇ ਹਿੱਲਣਾ ਤਾਂ ਕਰਮ ਵਾਲੀ ਨਹੀਂ।
ਹਾਂਜੀ, ਜਿਵੇਂ ਮਰਜੀ, ਜਿਹੜਾ ਜਮਾ ਨਹੀਂ ਨਾ ਜਾਣਦਾ ਜਵਾਕ ਜਮਾ, ਉਹਨੂੰ ਮੈਂ ਭਾਵੇਂ ਲੈ।
ਹੂੰ ਅੱਛਾ, ਇੰਨੀ ਠੰਡੀ ਸੀਲ ਆ।
ਹਾਂਜੀ, ਲੈ ਬਹਿ ਜਾ ਮੁੰਡੇ,
ਠੀਕ ਹੈ, ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ।
ਜਿਵੇਂ ਮਰਜੀ ਬਹਿ ਜਾਓ, ਲਤਾਰਾਂ ਹੀ ਮਾਰ ਦਿੰਦੇ, ਕਰ ਦੋ ਨੇੜੇ ਕੈਮਰਾ, ਕੋਈ ਚੱਕਰ ਨਹੀਂਗਾ।
ਹੂੰ ਚਵਾਈ ਚੰਗੀ ਆ ਨਾ।
ਹਾਂਜੀ
ਹੂੰ ਜਵਾਕ ਨੂੰ ਥੋੜੀ ਬਈ ਚੋਣੀ ਨਹੀਂ ਆਉਂਦੀ, ਵੈਸੇ ਪੋਲੀ ਆ, ਦੇਖ ਧਾਰ ਬਾਰ।
ਹਾਂਜੀ, ਚੋਣੀ ਨਹੀਂ ਆਉਂਦੀ ਇਹਨੂੰ ਹਜੇ, ਤੇ ਉਹ ਹੈਲਦੀ ਨਹੀਂ ਜਮਾਂ ਹੀ, ਹੈਲਦੀ ਨਹੀਂ ਬਿਲਕੁਲ ਵੀ,
ਹੂੰ ਹੈਲਦੀ ਨਹੀਂ ਹੈਗੀ। ਠੀਕ ਆ ਬਾਈ। ਹੂੰ
ਐ ਨਹੀਂ ਵੀ ਛਲਾਂ ਚਲਾਊਗੀ ਅਗਲੇ ਦੇ ਘਰੇ ਜਾ ਕੇ।
ਹੂੰ ਆਰਡਰ ਚੰਗਾ, ਧਾਰ ਦਿਖਾਉਂਦੇ ਆ ਬਾਈ।
ਪੂਰੀ ਵਧੀਆ ਹੈਗੀ, ਲੈ
ਲੈ ਧਾਰ ਚੰਗੀ ਆ ਨਾ।
ਬਹੁਤ ਵਧੀਆ।
ਹੂੰ ਚਵਾਈ ਬਹੁਤ ਚੰਗੀ ਆ, ਲੈ ਜਿਵੇਂ ਮਰਜੀ, ਕੋਈ ਚੱਕਰ ਹੀ ਨਹੀਂ।
ਲੈ ਲੈ ਇਹਦਾ ਹੀ ਵੇਖ ਲਓ, ਇੱਕ ਰਹਿ ਗਿਆ।
ਕਿਆ ਬਾਤ ਆ ਬਾਈ। ਹਾਂ ਬਹੁਤ ਠੀਕ ਆ, ਚਵਾਈ ਚੰਗੀ ਆ, ਦੁੱਧ ਚੰਗਾ, ਚੰਗੀ ਆ ਬਾਈ, ਠੰਡੀ ਸੀ।
ਹਾਂਜੀ, ਉਹ ਨਹੀਂ ਕੋਈ ਚੱਕਰ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ, ਕਦੋਂ ਸੂਈ ਆ ਬਾਈ?
ਇਹ ਪਹਿਲਾ ਸੂਆ ਜੀ ਇਹ। ਇਹਨੂੰ ਵੀ ਹੋ ਗਈ ਮੰਨ ਕੇ ਚਲੋ ਚਾਰ ਪੰਜ ਮਹੀਨੇ ਹੋ ਗਏ ਇਹ ਸੂਈ ਨੂੰ, ਪਹਿਲੇ ਸੂਏ ਆ।
ਠੀਕ। ਹੂੰ ਦੁੱਧ ਕਿੰਨਾ ਹਾਜ਼ਰ ਆ?
ਸੀਲ ਸੂਲ ਬਹੁਤ ਆ ਜੀ ਇਹ। ਦੁੱਧ ਇਸ ਲਈ ਵੀ ਦਸ ਕਿਲੋ ਹੀ ਹੈ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਫੇਸ ਬਿਊਟੀ ਚੰਗੀ ਆ, ਰੰਗ ਰੂਪ ਚੰਗਾ, ਥਣ ਬੜਾ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਚੰਗੀਆਂ, ਦੁੱਧ ਇਹਦੇ ਥੱਲੇ ਵੀ ਦਸ ਲੀਟਰ ਹੀ ਆ।
ਹਾਂਜੀ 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 ਸੀਲ ਆ ਦੋਨੇ ਗਾਈਆਂ, ਕੋਈ ਖਿੱਚਾ ਧੂਈ ਨਹੀਂ ਕਰਦੀਆਂ।
ਠੀਕ ਆ। ਹੂੰ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਤੇ ਇਹਦਾ ਕੀ ਮੁੱਲ ਆ ਬਾਈ?
ਇਹਦਾ ਮੁੱਲ ਵੀ ਸੈਂਤੀ ਹਜ਼ਾਰ ਹੀ ਹੈ ਜੀ।
ਸੈਂਤੀ ਹਜ਼ਾਰ ਰੁਪਏ, ਮਾਨ ਤਾਨ ਹੋ ਜੂ ਬਾਈ?
ਹਾਂਜੀ ਇਹ ਹਾਂਜੀ ਆ ਕੀਤਾ ਜਾਊਗਾ, ਕਿਰਾਏ ਭਾੜੇ ਜਾਊਗਾ ਕੋਈ, ਆਪਾਂ ਉਹੋ ਜਿਹਾ ਕਰ ਲਾਂਗੇ, ਜਿੰਨਾ ਕੁ ਤੇਲ ਖਾਊਗੀ ਗੱਡੀ ਉਹੋ ਜਿਹੇ ਹਿਸਾਬ ਨਾਲ ਕਰ ਲਾਂਗੇ।
ਬਹੁਤ ਠੀਕ, ਠੀਕ ਆ। ਸੈਂਤੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨ ਤਾਨ ਜ਼ਰੂਰ ਹੋ ਜੂ। ਠੰਡੀ ਸੀਲੇ ਵੀ ਫੁੱਲ ਆ।
ਹਾਂਜੀ ਹਾਂ, ਪੂਰੀ ਇਹ ਤੁਹਾਡੇ ਸਾਹਮਣੇ ਤਸੱਲੀ ਕਰਾ ਦਿੰਦੇ ਆ।
ਹੂੰ, ਠੰਡੀ ਸੀਲ ਬਾਈ ਇਹ ਵੀ ਪੂਰੀ ਆ। ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਹੋਏ।
ਹਾਂਜੀ ਹਾਂ, ਨਿਆਣਾ ਪਾ ਦਿੰਦੇ ਆ, ਤੁਹਾਨੂੰ ਧਾਰਾ ਮਾਰ ਕੇ ਵਿਖਾਵਾਂਗੇ, ਕੋਈ ਭੂਰ ਨਹੀਂ ਬਾਈ।
ਹੂੰ
ਇਹ ਨਹੀਂ ਬੰਦਾ ਦੂਰੋਂ ਚੱਲ ਕੇ ਆਊਗਾ ਵੀ ਇੱਥੇ ਭੂਰ ਮਾਰੀ ਜਾਂਦੀ ਹੈ ਜਾਂ ਕੋਈ ਥਣ ਵੱਧ ਘੱਟ ਹੈਗਾ, ਉਹੋ ਜਿਹੀ ਗੱਲ ਨਹੀਂ ਗੀ।
ਹੂੰ ਹੂੰ ਠੀਕ ਆ। ਹੂੰ, ਤਾਂ ਚਵਾਈ ਚੂਈ।
ਅੱਗੇ ਵੀ ਲੈ ਕੇ ਗਏ ਆ ਬੰਦੇ ਬਰਨਾਲੇ ਕੰਨੀ ਵੀ ਲੈ ਕੇ ਗਏ ਆ ਉਹ, ਤੇ ਉਹ ਵੀ ਧਾਰਾਂ ਮਾਰ ਕੇ ਹੀ ਲੈ ਕੇ ਗਏ ਆ।
ਹੂੰ ਹੂੰ ਹੂੰ
ਐ ਨਹੀਂ ਕੋਈ ਡੱਕਾ ਇਹਦੇ ਭਾਵੇਂ ਬੱਚੇ ਨੂੰ ਭਾਵੇਂ ਥੱਲੇ ਲਵੇ ਜਾਓ, ਧਾਰਾਂ ਆਪਾਂ ਮਾਰ ਦਾਂਗੇ।
ਅੱਛਾ, ਲੈ।
ਹਾਂ, ਜਮਾਂ ਹੀ ਨਹੀਂ ਕੁਛ ਆਂਦੀਆਂ, ਜਮਾਂ ਹੀ।
ਹੂੰ ਹੂੰ ਬੋਏ ਜਵਾਕ ਵੈ ਜੇ ਪੋਲੀ ਆ ਨਾ, ਧਾਰ ਵੱਜ ਗਈ ਇਹਦਾ ਬਾਈ ਨੇ, ਪੋਲੀ ਆ ਚਵਾਈ ਤਾਂ।
ਲਓ ਹਾਂ ਹੈ ਜੀ, ਧਾਰ ਪੋਲੀ ਹੈ ਜੀ, ਐਵੇਂ ਕਹੀਏ।
ਹੂੰ, ਮਾਰ ਦੇ ਕੁਲਦੀਪ ਧਾਰਾਂ।
ਹਾਂ ਆ ਇਹ ਕੀ ਹੈ ਨਾ, ਧਾਰ ਵੇਖ ਲਓ, ਲੈ
ਹੂੰ, ਚਵਾਈ ਦਾ। ਹੂੰ ਹੂੰ ਚਵਾਈ ਬਹੁਤ ਚੰਗੀ ਹੈ ਨਾ।
ਲੈ
ਹੂੰ, ਕਿਆ ਬਾਤ ਆ। ਲੈ, ਬਸ ਠੀਕ ਆ ਬਾਈ, ਪੂਰੀ ਚੰਗੀ ਚਵਾਈ ਆ, ਮੁੱਠੀ ਵਾਲਾ ਥਣ, ਮੱਝ ਵਰਗਾ ਥਣ ਲੱਗਿਆ ਬਾਈ।
ਪੂਰੀ ਸੀਲ ਹੈ ਜੀ, ਐ ਨਹੀਂ ਕੋਈ ਖਰਾਬ ਕਰੂਗੀ।
ਮੁੱਲ ਸੈਂਤੀ ਹਜ਼ਾਰ ਰੁਪਇਆ, ਮਾਨ ਤਾਨ ਜ਼ਰੂਰ ਹੋ ਜੂ।
ਹਾਂਜੀ।
ਨਾ ਕਿ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।